ਮੈਂ ਤਾਂ ਐਂ ਕਹਿਣਾ ਵੀ ਸਾਡੇ ਜਾਨਵਰਾਂ ਦਾ ਦਿਮਾਗ ਹੀ ਐਡਾ ਵੱਡਾ ਕਿ ਸਾਰਿਆਂ ਦੀ ਹੁੰਦਾ। ਲੈ ਆਹ ਪੁੱਠੀ ਆਦਤੀ ਪੈ ਗਈ ਇਹਨੂੰ। ਲੈ ਬੰਦਿਆਂ ਵਾਂਗੂ ਟੂਟੀ ਤੋਂ ਪਾਣੀ ਪੀਊ। ਵੀ ਤੈਨੂੰ ਚੰਗਾ ਭਲਾ ਪਾਣੀ ਉੱਥੇ ਧਰਿਆ ਹੋਇਆ। ਲੈ ਪਤਾ ਨਹੀਂ ਕਿੱਥੋਂ ਪੜ੍ਹੀ ਲਿਖੀ ਆ ਗਈ ਇਹ ਸਾਡੇ ਘਰੇ। ਇੱਕ ਆਹ ਬੁੱਜਾ ਸਾਡਾ, ਇਹਨੂੰ ਤਿੰਨ ਚਾਰ ਮਹੀਨਿਆਂ ਤੋਂ ਕੋਈ ਗੱਲ ਨਹੀਂ ਸਿੱਖੀ ਇਹਨੇ। ਇਹ ਦੇਖ ਲੈ ਪਾਣੀ ਪੀਣ ਗਿੱਜ ਗਈ। ਓਏ ਓਏ ਬੌਲਿਆ, ਸੁੱਡਲ ਕਿਸੇ ਥਾਂ ਦਾ, ਤਾਂ ਹੀ ਤਾਂ ਬਿੱਲੂ ਤੋਂ ਥਾਪੜੇ ਖਾਣਾ। ਲੈ ਲੈ ਚੱਕ ਫੜ। ਇਹਦਾ ਵੀ ਆਪਰੇਸ਼ਨ ਹੁਣੀ ਕਰਿਆ ਨੇ, ਪਹਿਲਾਂ ਬਹੁਤ ਪਾਇਆ ਨੇ ਰੀਓ ਨੂੰ। ਹੁਣ ਅੱਖ ਚੱਕ ਵੀ ਨਹੀਂ ਪਾਉਂਦਾ ਉਹਦੀ ਮਾਸੀ ਦੇ ਝਾਕ ਗਾ। ਲੈ ਬੈਠੀ ਬੈਠੀ ਸੌਂਗੀ, ਪਰ ਪੁੱਠੀ ਵਾਲੀ ਐ, ਐ ਨਹੀਂ ਪਤਾ ਕੰਧਾਂ ਤੇ ਚੜੀ ਜਾਵੇ। ਪਾਣੀ ਥੋੜਾ ਪੀ ਲਿਆ ਕਰ ਉਦੋਂ। ਇੱਕ ਮਿੰਟ ਨਹੀਂ ਟਿਕ ਕੇ ਬਹਿੰਦੀ ਹੈਗੀ, ਨਾ ਇੱਥੋਂ ਪਾਣੀ ਪੀਵੇ ਆਪਦੇ ਭਾਂਡੇ ਚੋਂ, ਪੀਊ ਟੂਟੀ ਤੋਂ। ਕਿਉਂ ਹੈਗਾ ਦਿਮਾਗ ਕਿਸੇ ਜਾਨਵਰ ਦਾ ਇਹੋ ਜਿਹਾ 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 ਸਾਡੇ ਜਾਨਵਰ ਦਾ? ਇੱਧਰ ਅਰਜਨ ਵੈਲੀ ਹੁਣ ਅੱਖ ਚੱਕ ਵੀ ਨਹੀਂ ਪਾਉਂਦਾ, ਨਾਮ ਰੱਖ ਲਿਆ ਅਰਜਨ ਵੈਲੀ। ਲੱਗ ਗਾ ਲਵੇ ਹੁਣ ਦੇਖੀ ਅਰਜਨ ਵੈਲੀ ਕਿਤੇ ਕੱਲੇ ਨੂੰ ਕੱਲਾ ਨਾ ਟੱਕਰ ਜੀ, ਤੈਨੂੰ ਦੇਊ ਤੇਲ ਇਹ। ਓਏ ਸਹੁੰ ਲੱਗੇ ਉਹ ਤੇ- ਉਹ ਤਾਂ ਮੈਨੂੰ ਹੀ ਤੇਲ ਦੇਤਾ।